ਆਮ ਆਦਮੀ ਪਾਰਟੀ ਜਿੰਦਾਬਾਦ। ਮਹੰਤ ਹਰਵਿੰਦਰ ਖਨੌੜਾ ਮੁਰਦਾਬਾਦ। ਮਹੰਤ ਹਰਵਿੰਦਰ ਖਨੌੜਾ ਮੁਰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਮਹੰਤ ਹਰਵਿੰਦਰ ਖਨੌੜਾ ਮੁਰਦਾਬਾਦ। ਮਹੰਤ ਹਰਵਿੰਦਰ ਖਨੌੜਾ ਮੁਰਦਾਬਾਦ।
ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਮਹੰਤ ਖਨੌੜਾ ਮੁਰਦਾਬਾਦ। ਮਹੰਤ ਖਨੌੜਾ ਮੁਰਦਾਬਾਦ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ PB news। ਪਿੰਡ ਖਨੌੜਾ ਵਿਖੇ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਤੇ ਹੋਰਨਾਂ ਵੱਲੋਂ ਪਿੰਡ ਦੇ ਹੀ ਮਨਰੇਗਾ ਵਰਕਰਾਂ ਨੂੰ ਅਪਸ਼ਬਦ ਬੋਲਣ, ਧਮਕੀਆਂ ਦੇਣ ਦਾ ਮਾਮਲਾ ਤੂਲ ਫੜਦਾ ਜਾ ਰਿਹਾ ਹੈ। ਬਾਅਦ ਦੁਪਹਿਰ ਆਮ ਆਦਮੀ ਪਾਰਟੀ ਦੇ ਆਗੂਆਂ ਅਤੇ ਵਰਕਰਾਂ ਵੱਲੋਂ ਥਾਣਾ ਭਾਦਸੋਂ ਵਿਖੇ ਰੋਸ ਧਰਨਾ ਲਗਾਇਆ ਗਿਆ। ਇਸ ਦੌਰਾਨ ਗੱਲਬਾਤ ਕਰਦੇ ਹੋਏ ਮਾਰਕੀਟ ਕਮੇਟੀ ਭਾਦਸੋਂ ਦੇ ਚੇਅਰਮੈਨ ਗੁਰਦੀਪ ਸਿੰਘ ਦੀਪਾ, ਰਾਮਗੜ੍ਹ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਦੇ ਭਰਾ ਕਪਿਲ ਮਾਨ ਨੇ ਦੱਸਿਆ ਕਿ ਪਿੰਡ ਖਨੌੜਾ ਵਿਖੇ ਦੇਰ ਰਾਤ ਇੱਕ ਰੋਸ ਧਰਨਾ ਦਿੱਤਾ ਗਿਆ ਸੀ, ਜਿਸ ਵਿੱਚ ਸਾਡੇ ਆਪ ਆਗੂਆਂ ਤਰਨਵੀਰ ਸਿੰਘ ਖਨੌੜਾ, ਬਲਾਕ ਪ੍ਰਧਾਨ ਡਾਕਟਰ ਗਿਆਨ ਸਿੰਘ ਖਨੌੜਾ, ਸਦੀਕ ਖਾਂ ਅਤੇ ਅਰਸ਼ਦ ਅਲੀ ਦੇ ਖਿਲਾਫ ਇੱਕ ਮੁਕੱਦਮਾ ਦਰਜ ਕੀਤਾ ਗਿਆ ਸੀ। ਉਹਨਾਂ ਕਿਹਾ ਕਿ ਇਹ ਦਰਜ ਕੀਤਾ ਮੁਕੱਦਮਾ ਝੂਠਾ ਹੈ ਅਤੇ ਸਿਆਸੀ ਦਬਾਅ ਅਤੇ ਕਾਂਗਰਸੀ ਆਗੂਆਂ ਦੇ ਦਬਾਅ ਹੇਠ ਆ ਕੇ ਕੀਤਾ ਗਿਆ। ਉਹਨਾਂ ਕਿਹਾ ਕਿ ਪਿੰਡ ਖਨੌੜਾ ਵਿੱਚ ਬੀਤੇ ਕੁਝ ਦਿਨ ਪਹਿਲਾਂ ਸਾਡੇ ਬਲਾਕ ਪ੍ਰਧਾਨ ਨੇ ਸਾਥੀਆਂ ਸਮੇਤ ਕੰਮ ਦੇ ਚੈੱਕ ਕਰਨ ਸੰਬੰਧੀ ਗਏ ਸਨ, ਤਾਂ ਉੱਥੇ ਉਹਨਾਂ ਵੱਲੋਂ ਨਰੇਗਾ ਦੇ ਕਾਰਜ ਸੰਬੰਧੀ ਮਜ਼ਦੂਰਾਂ ਤੋਂ ਪੁੱਛ ਪੜਤਾਲ ਕੀਤੀ, ਪਰ ਉਹਨਾਂ ਕੋਈ ਅਪਸ਼ਬਦ ਨਹੀਂ ਬੋਲੇ, ਸਿਰਫ ਹਾਜ਼ਰੀ ਜਾਂ ਕੰਮ ਸੰਬੰਧੀ ਸਵਾਲ ਜਵਾਬ ਕੀਤੇ ਸਨ। ਉਹਨਾਂ ਕਿਹਾ ਕਿ ਮੁੱਖ ਮੰਤਰੀ ਦੇ ਦੁਆਰਾ ਨਿਯੁਕਤ ਕੀਤਾ ਤਾਂ ਗਿਆ ਬਲਾਕ ਪ੍ਰਧਾਨ ਕੰਮ ਦੇ ਸੰਬੰਧੀ ਪੁੱਛ ਪੜਤਾਲ ਕਰ ਸਕਦਾ ਹੈ, ਪਰ ਪਿੰਡ ਦੇ ਹੀ ਸਿਆਸੀ ਆਗੂਆਂ ਅਤੇ ਕੁਝ ਵਿਅਕਤੀਆਂ ਵੱਲੋਂ ਦਬਾਅ ਹੇਠ ਆ ਕੇ ਇਹਨਾਂ ਵਰਕਰਾਂ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ, ਜੋ ਕਿ ਨਿਰਾ ਝੂਠਾ ਹੈ। ਸੋ ਇਸ ਦੇ ਸੰਬੰਧੀ ਅੱਜ ਆਗੂਆਂ ਵੱਲੋਂ ਰੋਸ ਧਰਨਾ ਲਗਾਇਆ ਗਿਆ। ਭਾਦਸੋਂ ਤੋਂ ਭਰਪੂਰ ਸਿੰਘ ਮਟਰਾ ਦੀ ਇੱਕ ਖਾਸ ਰਿਪੋਰਟ।
ਖੁਦ ਜਾਂ ਸਾਡੇ ਐਮਐਲਏ ਸਾਹਿਬ ਨਿਬੇੜ ਦਿੰਦੇ ਸੀ, ਜੇ ਦੋ ਭਰਾਵਾਂ ਦੀ ਵੀ ਕੋਈ ਲੜਾਈ ਸੀ, ਵਿੱਚ ਪੈ ਕੇ ਨਿਬੇੜ ਦਿੰਦੇ ਸੀ, ਭਾਈ ਪਰਚਿਆਂ ਤੋਂ ਦੂਰ ਰਹੋ, ਵੀ ਇਹ ਘਰਾਂ ਦੇ ਘਰ ਬਰਬਾਦ ਕਰ ਦਿੰਦੇ ਨੇ। ਸੋ ਉਸ ਗਰੀਬ ਪਰਿਵਾਰ ਨੂੰ ਇੱਕ ਸਦੀਕ ਖਾਨ ਆ ਸਾਡਾ ਵਲੰਟੀਅਰ, ਉਹਦੇ ਘਰੇ ਜਾ ਕੇ ਮਹੰਤ ਹਰਵਿੰਦਰ ਖਨੌੜੇ ਨੇ ਉਹਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਤੇ ਲੇਡੀਜ਼ ਨੂੰ ਗਲਤ ਬੋਲਿਆ, ਸ਼ਬਦਾਵਲੀ ਗਲਤ ਬੋਲੀ ਤੇ ਇਹਨੂੰ ਨੌ ਆਪਦੀ ਇਹਦੀ ਜਾਤ ਦਾ ਉਹ ਕਰਕੇ ਤਰਨ ਦਾ ਜਾਤੀ ਸ਼ਬਦ ਬੋਲੇ। ਸੋ ਇਹ ਕਿੱਥੇ ਤੱਕ ਜਾਇਜ਼ ਆ? ਤੇ ਦੂਸਰਾ ਉਹ ਗਰੀਬ ਬੰਦੇ ਤੇ ਪਰਚਾ ਕਰਾ। ਸੋ ਇਹ ਅਸੀਂ ਕਦੇ ਨਹੀਂ ਹੋਣ ਦੇਵਾਂਗੇ।
ਨਾ ਅਸੀਂ ਕਦੇ ਪਹਿਲਾਂ ਕਿਸੇ ਨਾਲ ਧੱਕਾ ਹੋਣ ਦਿੱਤਾ, ਨਾ ਕਿਸੇ ਨਾਲ ਧੱਕਾ ਕਰਨਾ, ਨਾ ਹੋਣ ਦੇਣਾ। ਸੋ ਦੂਜੀਆਂ ਇਹ ਧਮਕੀਆਂ ਦਿੰਦਾ, ਕਹਿੰਦਾ ਇੱਕ ਸਾਲ ਰਹਿ ਗਿਆ, ਮੈਂ ਕਰ ਦੂੰ। ਖਨੌੜਾ ਸਾਹਿਬ, ਇਹ ਭੁਲੇਖਾ ਕੱਢ ਦਿਓ ਦਿਮਾਗ ਚੋਂ। ਪਹਿਲਾਂ ਵੀ ਕਾਂਗਰਸ ਦੀ ਸਰਕਾਰ ਸੀ, ਅਸੀਂ ਤਾਂ ਪਹਿਲਾਂ ਵੀ ਲੜਦੇ ਰਹੇ ਹਾਂ, ਅਸੀਂ ਤਾਂ ਮੁੱਢ ਤੋਂ ਹੀ ਲੜਦੇ ਰਹੇ ਹਾਂ। ਅਸੀਂ ਤਾਂ ਹਮੇਸ਼ਾ ਉਸ ਸੱਚੇ ਬੰਦੇ ਨਾਲ ਖੜੇ ਹਾਂ, ਜਿਹੜਾ ਇਮਾਨਦਾਰ ਆ, ਉਹਦੇ ਨਾਲ ਅਸੀਂ ਖੜੇ ਹਾਂ। ਅਸੀਂ ਕਿਸੇ ਗਰੀਬ ਨਾਲ ਨਾ ਪਹਿਲਾਂ ਧੱਕਾ ਹੋਣ ਦਿੱਤਾ, ਨਾ ਹੁਣ ਹੋਣ ਦੇਵਾਂਗੇ।
ਪਹਿਲਾਂ ਚਲੋ ਜੀ ਕਾਂਗਰਸ ਦੀ ਸਰਕਾਰ ਸੀਗੀ, ਉਦੋਂ ਹੱਕ ਲੈਣ ਲਈ ਲੜਾਈ ਲੜਨੀ ਪੈਂਦੀ ਸੀ, ਧਰਨੇ ਲਗਾਉਣੇ ਪੈਂਦੇ ਸੀ। ਹੁਣ ਤਾਂ ਸਰਕਾਰ ਆਮ ਆਦਮੀ ਪਾਰਟੀ ਦੀ ਆ, ਹੁਣ ਤੁਹਾਨੂੰ ਇਹ ਧਰਨੇ ਲਗਾਉਣੇ ਪੈ ਗਏ। ਕਿੱਧਰ ਨੂੰ ਜਾ ਰਿਹਾ ਸਿਸਟਮ?
ਸਿਸਟਮ ਗੱਲ ਇਹ ਆ ਜੀ, ਸਾਡੇ ਬੰਦਿਆਂ ਨੂੰ ਇੰਨਾ ਵਿਚਾਰਿਆਂ ਨੂੰ ਨਹੀਂ, ਗਰੀਬ ਪਰਿਵਾਰਾਂ ਚੋਂ ਨੇ, ਇਹਨਾਂ ਨੂੰ ਨਹੀਂ ਇੰਨੀ ਨੌਲੇਜ। ਸਾਨੂੰ ਵੀ ਬਾਅਦ ਚ ਪਤਾ ਲੱਗਿਆ ਵੀ ਕਹਿੰਦੇ ਪਰਚਾ ਹੋ ਗਿਆ। ਸਾਨੂੰ ਐਂ ਤੀ ਵੀ ਇਹ ਇੱਥੇ ਤੱਕ ਇੰਨਾ ਨਹੀਂ ਗਿਰੂਗਾ ਇਹ ਬੰਦਾ, ਪਰ ਗਿਰ ਗਿਆ। ਸਾਨੂੰ ਪਤਾ ਲੱਗਿਆ ਵੀ ਯਾਰ ਉਹਨਾਂ ਤੇ ਪਰਚਾ ਹੋ ਗਿਆ ਗਰੀਬ ਬੰਦਿਆਂ ਤੇ।
ਜੀ।
ਉਹਨਾਂ ਦੇ ਘਰੋਂ ਫੋਨ ਆਏ ਵੀ ਸਾਨੂੰ ਧਮਕੀਆਂ ਦਿੱਤੀਆਂ ਤੇ ਉੱਥੋਂ ਚਾਰ ਕੁ ਬੰਦੇ ਲੈ ਕੇ ਨਰੇਗਾ ਵਾਲਿਆਂ ਨੂੰ ਮੂਹਰੇ ਕਰਤਾ, ਸਾਡੀਆਂ ਮਾਵਾਂ ਭੈਣਾਂ ਨੂੰ। ਠੀਕ ਹੈ ਜੀ। ਆਪ ਪਿੰਡ ਦੇ ਵਿੱਚ 300 ਵਿੱਘਾ ਜ਼ਮੀਨ ਦਬਾਈ ਫਿਰਦਾ, ਸਰਕਾਰੀ ਪੰਚਾਇਤੀ ਜ਼ਮੀਨ। ਉਹਨਾਂ ਨੂੰ ਮੂਹਰੇ ਕਰ ਦਿੰਦਾ, ਸਾਲ ਕੁ ਬਾਅਦ ਉਹਨਾਂ ਤੇ
ਕੇਸ ਚੱਲਦਾ ਜੀ ਕਹਿੰਦੇ ਉਹ ਜ਼ਮੀਨ ਦਾ।
ਹਾਂ, ਕੇਸ ਚੱਲਦਾ ਜੀ। ਫਿਰ ਇਹ ਹੱਕ ਲੜ ਰਹੇ ਨੇ ਜੀ। ਟਿਵਾਣਾ ਸਾਹਿਬ, ਇਹ ਹੱਕ ਲੜ ਰਹੇ ਨੇ।
ਜੀ।
ਹਾਈ ਕੋਰਟ ਕੇਸ ਚੱਲਦਾ ਵੀ ਉਹ ਦਲਿਤ ਸਮਾਜ ਦੀ ਵੀ ਹੈਗੀ ਆ ਉਹ ਜ਼ਮੀਨ, ਸਾਰਿਆਂ ਦਾ ਹੱਕ ਬਣਦਾ ਨਾ।
ਜੀ।
ਉਹ ਵੱਡੇ ਧੜੱਲੇਦਾਰ ਰਈਸ ਬੰਦਿਆਂ ਨੂੰ ਇਹਨਾਂ ਨੇ ਉਹ ਜ਼ਮੀਨ ਸੰਭਾਈ ਹੋਈ ਆ, ਬਸ ਉਹਨਾਂ ਤੋਂ ਹੀ ਆਪਣਾ ਤੇਲ ਪਾਣੀ ਕਰੀ ਜਾਂਦੇ ਨੇ ਬਸ। ਸੋ ਅਸੀਂ ਧੱਕਾ ਨਹੀਂ ਹੋਣ ਦਿੰਦੇ।
ਉਹ ਕਹਿੰਦੇ ਜੀ ਰਾਤ ਦੇ ਅਸੀਂ ਇੱਥੇ ਕਵਰੇਜ ਕੀਤੀ ਆ, ਉਹਨਾਂ ਨੂੰ ਅਸੀਂ ਕਿਹਾ ਵੀ ਤੁਸੀਂ ਧਰਨਾ ਕਿਉਂ ਲਗਾਇਆ? ਉਹ ਕਹਿੰਦੇ ਜੀ ਭਾਵਨਾਵਾਂ ਨੂੰ ਠੇਸ ਪਹੁੰਚਾਈ ਆ, ਵੀਡੀਓ ਬਣਾ ਕੇ ਵਾਇਰਲ ਕੀਤੀ ਆ। ਇਹਨਾਂ ਕੋਲ ਕੀ ਅਧਿਕਾਰ ਆ ਕਿਸੇ ਦੀ ਵੀਡੀਓ ਵਾਇਰਲ ਕਰਨ ਦਾ, ਕਿਸੇ ਨੂੰ ਚੈੱਕ ਕਰਨ ਦਾ? ਅਧਿਕਾਰੀ ਬੁਲਾਉਂਦੇ, ਚੈੱਕ ਕਰਾਉਂਦੇ, ਇਹਨਾਂ ਨੂੰ ਕਿਹਨੇ ਅਧਿਕਾਰ ਦਿੱਤਾ?
ਅਧਿਕਾਰੀ ਹੀ ਬੁਲਾਏ ਸੀ, ਸੈਕਟਰੀ ਸਾਹਿਬ ਬੁਲਾਇਆ ਸੀ, ਉੱਥੋਂ ਕਿਸੇ ਨੇ ਨਾਲ ਵੀਡੀਓ ਬਣਾ ਲਈ। ਠੀਕ ਆ, ਉੱਥੇ ਬੰਦਾ ਭਾਵੁਕ ਹੋਇਆ ਹੁੰਦਾ ਤੇ ਉਹਨੇ ਕਿਹਾ ਕੀ ਭਾਈ
ਪਰ ਉਹਨਾਂ ਦੇ ਪਰਿਵਾਰਾਂ ਨਾਲ ਗੱਲ ਕੀਤੀ ਆ, ਉਹ ਕਹਿੰਦੇ ਜੀ ਦੇਵ ਮਾਨ ਜੀ ਨੇ ਹੱਕ ਦਿੱਤਾ ਉਹਨਾਂ ਨੂੰ, ਉਹਨਾਂ ਨੂੰ ਡਿਊਟੀ ਲਾਈ ਆ ਵੀ ਤੁਸੀਂ ਇਦਾਂ ਵੀਡੀਓ ਬਣਾਉਣੀਆਂ ਨੇ, ਚੈੱਕ ਕਰਨੇ ਨੇ। ਇਹਨਾਂ ਦੇ ਪਰਿਵਾਰਾਂ ਨੇ ਕਿਹਾ ਜੀ, ਆਪਣਾ ਸਦੀਕ ਜੀ ਦੇ।
ਕੀ ਕਿਹਾ?
ਬਈ ਜੀ ਦੇਵ ਮਾਨ ਜੀ ਨੇ ਕਿਹਾ ਸੀ ਵੀ ਵੀਡੀਓ ਬਣਾਓ, ਜਾ ਕੇ ਚੈੱਕ ਕਰੋ।
ਨਹੀਂ, ਨਹੀਂ, ਇਹ ਬਿਲਕੁਲ ਗਲਤ ਗੱਲ ਆ, ਬਿਲਕੁਲ।
ਸਾਡੇ ਕੋਲ ਰਿਕਾਰਡਿੰਗ ਹੈ ਜੀ ਬਕਾਇਦਾ।
ਨਹੀਂ, ਇਹ ਕਿਸੇ ਤੋਂ ਕਹਿ ਕਹਾ ਤਾਂ ਦੇਖੋ, ਇਦਾਂ ਦਾ ਕੁਝ ਨਹੀਂ, ਮਾਨ ਸਾਹਿਬ ਕਦੇ ਨਹੀਂ ਇਹ ਗੱਲ ਕਹਿੰਦੇ ਵੀ ਵੀਡੀਓ ਬਣਾਓ, ਬਿਲਕੁਲ ਨਹੀਂ ਹੈਗਾ। ਇਹ ਸਾਰੀਆਂ ਅਫਵਾਹਾਂ ਨੇ, ਇਦਾਂ ਦਾ ਕੁਝ ਨਹੀਂ ਹੈਗਾ। ਵੀਡੀਓ ਬਣਾ ਲਈ ਉਹਨਾਂ ਤੋਂ, ਚਲੋ ਗਲਤੀ ਹੋ ਗਈ, ਵੀਡੀਓ ਬਣਾ ਲਈ, ਉਹਨਾਂ ਨੇ ਕਿਹਾ ਕੀ ਤੀ? ਇਹੀ ਕਿਹਾ ਤੀ ਭਾਈ ਜਿਹੜੇ ਨਰੇਗਾ ਵਾਲੇ ਨੇ ਵੀ ਹਾਜ਼ਰੀ ਪੂਰੀ ਕਰੋ। ਉਹਨਾਂ ਨੇ ਉੱਥੇ ਬੰਦੇ ਵੀ ਘੱਟ ਸੀ।
ਜੀ।
ਬਾਅਦ ਚ ਘਰੋਂ ਬੁਲਾ ਕੇ ਬਾਅਦ ਚ ਹਾਜ਼ਰੀ ਲਵਾਈ। ਬੰਦਾ ਨਾਗਰਿਕ ਆ ਪਿੰਡ ਦਾ, ਇਹ ਤਾਂ ਹੱਕ ਹੈਗਾ ਹੀ ਆ ਭਾਈ ਪਿੰਡ ਦਾ ਕੰਮ ਕਰੋ। ਇਹ ਕੀ ਕਿੱਡੀ ਕੁ ਉਹ ਕਹਿਤਾ, ਨਾਲੇ ਉਹਨਾਂ ਦੀਆਂ ਮਾਵਾਂ ਭੈਣਾਂ ਚਾਚੀਆਂ ਤਾਈਆਂ ਨੇ। ਠੀਕ ਹੈ ਜੀ। ਸੋ ਅਸੀਂ ਗਰੀਬਾਂ ਨਾਲ ਧੱਕਾ ਨਹੀਂ ਹੋਣ ਦੇਵਾਂਗੇ। ਮਹੰਤ ਖਨੌੜਾ ਉਹਨਾਂ ਦੇ ਘਰੇ ਜਾ ਕੇ ਧਮਕੀ ਦੇ ਕੇ ਆਇਆ ਸਦੀਕ ਖਾਨ ਨੂੰ, ਜਾਨੋਂ ਮਾਰਨ ਦੀ ਧਮਕੀ ਦਿੱਤੀ ਆ ਤੇ ਜਾਤੀ ਸੂਚਕ ਸ਼ਬਦ ਬੋਲ ਕੇ ਆਇਆ।
ਉਹ ਕਹਿੰਦੇ ਜੀ ਜਿਹੜੇ ਮਸਟਰੋਲ ਦੀ ਹਾਜ਼ਰੀ ਲਗਾ ਰਹੇ ਨੇ, ਦਰਸ਼ਨ ਨਾਮ ਤੋਂ ਡਾਕਟਰ ਕਹਿੰਦੇ ਨੇ, ਤੇ ਉਹ ਕਹਿੰਦਾ ਜੀ ਮੈਨੂੰ ਤਰਨ ਧਮਕੀਆਂ ਦਿੰਦਾ, ਮੈਨੂੰ ਡਰਾਉਂਦਾ ਧਮਕਾਉਂਦਾ ਏ, ਮੇਰੇ ਤੋਂ ਗਲਤ ਹਾਜ਼ਰੀਆਂ ਲਵਾ ਕੇ ਇਹਦੀ ਤੇ ਇਹਦੀ ਘਰ ਵਾਲੀ ਦੇ ਪੈਸੇ ਨੇ ਜਿਹੜੇ ਨਰੇਗਾ ਦੇ ਪੈ ਰਹੇ ਨੇ, ਮੈਨੂੰ ਡਰਾ ਧਮਕਾ ਕੇ ਇਹ ਕਰਾਇਆ ਜਾ ਰਿਹਾ ਜੀ। ਇਹਦੇ ਪੈਸੇ ਵੀ ਪਏ ਵੇ ਨੇ, ਕਹਿੰਦੇ ਇਹ ਨਜਾਇਜ਼ ਫਾਇਦਾ ਚੁੱਕ ਰਹੇ ਨੇ।
ਟਿਵਾਣਾ ਸਾਹਿਬ, ਉਹ ਇੱਕ ਬਹੁਤ ਹੀ ਸ਼ਰੀਫ ਮੁੰਡਾ, ਗਰੀਬ, ਆਪਣਾ ਕੰਮ ਕਰਦਾ, ਵਲੰਟੀਅਰ ਆਪਣਾ।
ਧਰਨਾ ਜਿਹੜਾ ਜੀ ਹੈ ਵਲੰਟੀਅਰ ਦੇ ਹੱਕ ਵਾਸਤੇ ਉਹਨਾਂ ਦੀ ਰਾਖੀ ਵਾਸਤੇ ਧਰਨਾ ਲੱਗ ਰਿਹਾ, ਕਿਉਂਕਿ ਰਾਤ ਸਾਨੂੰ ਪਤਾ ਨਹੀਂ ਲੱਗਿਆ ਵੈਸੇ ਤਾਂ।
ਜੀ,
ਇਹਨਾਂ ਨੇ ਸਵੇਰੇ ਪਤਾ ਲੱਗਿਆ ਵੀ ਇਦਾਂ ਥੋੜੇ ਬੰਦੇ ਇਕੱਠੇ ਕਰਕੇ ਨਾਅਰੇ ਵਗੈਰਾ ਕੀਤੇ ਆ ਤੇ ਪੁਲਿਸ ਨੂੰ ਵੀ ਗਲਤ ਮਲਤ ਬੋਲਿਆ ਤੇ ਪ੍ਰੈਸ਼ਰ ਪਾ ਕੇ ਜਿਹੜਾ ਧਰਨਾ ਲਾਇਆ ਇੱਥੇ ਤੇ ਪਰਚਾ ਕਰਵਾਇਆ। ਪਰਚਾ ਕਰਵਾਇਆ ਕਾਹਦਾ, ਪਹਿਲਾਂ ਇਹ ਸੁਣੋ, ਠੀਕ ਹੈ ਜੀ। ਉਹ ਮੈਨੂੰ ਜਿਹੜਾ ਪਤਾ ਲੱਗਿਆ, ਵੈਸੇ ਮੈਂ ਹਾਲੇ ਕਾਗਜ਼ ਦੇਖੇ ਨਹੀਂ ਹੈਗੇ, ਉਹ ਆਇਆ ਵੀ ਕਹਿੰਦੇ ਵੀ ਸਰਕਾਰੀ ਕੰਮ 'ਚ ਵਿਘਨ ਪਾਇਆ ਜੀ, ਵੀ ਨਰੇਗਾ ਦਾ ਕੰਮ ਚੱਲ ਰਿਹਾ ਜੀ। ਤੁਸੀਂ ਹੁਣ ਵੀ ਦੀਪਾ ਜੀ ਨੂੰ ਪੁੱਛ ਰਹੇ ਸੀ ਵੀ ਤੁਹਾਨੂੰ ਕਿਹਨੇ ਹੱਕ ਦਿੱਤਾ ਪੁੱਛਣ ਦਾ। ਮੈਂ ਕਹਿੰਦਾ ਜੀ ਅਸੀਂ ਪੰਜਾਬ ਦੇ ਵਾਸੀ ਆ, ਅਸੀਂ ਪੰਜਾਬ 'ਚ ਰਹਿੰਦੇ ਹਾਂ। ਸਾਡਾ ਤਰਨ ਖਨੌੜਾ ਬਲਾਕ ਪ੍ਰਧਾਨ ਆ ਜੀ, ਉਹਦੇ ਅੰਡਰ 15 ਪਿੰਡ ਆਉਂਦੇ ਆ ਜੀ। ਇਹ ਸਰਕਾਰ ਦਾ ਨੁਮਾਇੰਦਾ ਜੀ ਉਹ ਸਾਡੀ ਦਾ। ਤਰਨ ਖਨੌੜਾ ਜਿਹੜਾ ਸਾਡੀ ਸਰਕਾਰ ਦਾ ਨੁਮਾਇੰਦਾ, ਆਫੀਸ਼ੀਅਲੀ ਸੀਐਮ ਸਾਹਿਬ ਦੇ ਸਾਈਨ ਹੋ ਕੇ ਉਹ ਬਲਾਕ ਪ੍ਰਧਾਨ ਬਣਿਆ ਹੋਇਆ ਜੀ। ਉਹ ਛੱਡੋ ਜੀ, ਇੱਕ ਬਲਾਕ ਪ੍ਰਧਾਨ ਛੱਡੋ ਜੀ, ਇੱਕ ਬੰਦਾ ਆਮ ਨਾਗਰਿਕ ਹੋਵੇ ਕੋਈ ਵੀ, ਚਾਹੇ ਆਪਾਂ ਭਾਦਸੋਂ 'ਚ ਬੈਠੇ ਆ ਜੀ, ਇੱਥੇ ਕੋਈ ਵੀ ਕੰਮ ਹੋ ਰਿਹਾ ਜੀ, ਤਾਂ ਪੁੱਛਣਾ ਜਿਹੜਾ ਉਹ ਨਾਗਰਿਕ ਦਾ ਫਰਜ਼ ਬਣਦਾ, ਉਹਦਾ ਹੱਕ ਵੀ ਹੈਗਾ ਵੀ ਇਹ ਕੰਮ ਕਿੱਦਾਂ ਹੋ ਰਿਹਾ, ਇਹਦੀ ਗਿਣਤੀ ਪੂਰੀ ਆ। ਇਹਦੇ ਲਈ ਕੋਈ ਉਹਨੂੰ ਅਫਸਰ ਹੋਣ ਦੀ ਲੋੜ ਨਹੀਂ ਹੈਗੀ, ਉਹਨੂੰ ਕੋਈ ਉਹਦੇ ਕੋਲ ਕੋਈ ਅਹੁਦਾ ਹੋਣ ਦੀ ਲੋੜ ਨਹੀਂ ਹੈਗੀ। ਜਿਹੜਾ ਇੱਕ ਬੇਸਿਕਲੀ ਨੀਡ ਆ, ਉਹ ਤਾਂ ਇੱਕ ਬੰਦਾ ਕੋਈ ਵੀ ਆ ਉਹ ਗੱਲ ਕਰ ਸਕਦਾ। ਤੇ ਉਹ ਜਿਹੜੀ ਵੀਡੀਓ ਆਈ ਆ, ਮੈਂ ਦੇਖੀ ਨਹੀਂ ਵੈਸੇ ਵੀ ਕੀ ਵੀਡੀਓ ਬਣਾਈ ਆ, ਉਹਦੇ 'ਚ ਕੋਈ ਇਤਰਾਜ਼ਯੋਗ ਇਦਾਂ ਦਾ ਕੋਈ ਹੈ ਤਾਂ ਹੈ ਨਹੀਂ ਜੀ ਵੈਸੇ, ਠੀਕ ਹੈ ਜੀ। ਕਹਿਣ ਦਾ ਭਾਵ ਵੀ ਧੱਕਾ ਜਿਹੜਾ ਜਿਵੇਂ ਹੁਣ ਦੱਸਿਆ ਇਹਨਾਂ ਨੇ ਵੀ ਇਹ ਜਿਹੜੀ ਕਾਂਗਰਸ ਪਾਰਟੀ ਆ, ਇਹ ਕੌਣ ਆ, ਹਰਵੰਤ ਖਨੌੜਾ ਕੀ ਆ ਉਹ? ਮਹੰਤ ਖਨੌੜਾ। ਮੈਂ ਤਾਂ ਜਾਣਦਾ ਨਹੀਂ ਕੌਣ ਆ ਜੀ ਇਹ, ਕਿਉਂਕਿ ਨਾ ਹੀ ਤਾਂ ਆਪਣੇ ਕੰਮ ਤੱਕ ਮਤਲਬ ਰੱਖੀਦਾ ਜੀ। ਇਹਨਾਂ ਨੂੰ ਕੀ ਆ, ਇਹਨਾਂ ਨੂੰ ਪਿਛਲੇ ਲੰਮੇ ਸਮੇਂ ਤੋਂ ਕਾਂਗਰਸ ਪਾਰਟੀ ਨੇ ਰਾਜ
ਨੂੰ ਕੁਛ ਤਾਂ ਹੋਵੇ ਆ। ਤੁਸੀਂ ਉਹਨਾਂ ਨੂੰ ਸਰੇਆਮ ਗਾਲਾਂ ਕੱਢੀਆਂ, ਉਹ ਪਰਚਾ ਵੀ ਕਰੋ ਗੋਪਾਲ ਤੇ।
ਵੀਡੀਓ ਵੀ ਸਾਡੇ ਕੋਲ।
ਵੀਡੀਓ ਵੀ ਹੈਗੀ ਹੈ।
ਵੀਡੀਓ ਵੀ ਹੈਗੀ ਉਹ। ਗੋਪਾਲ ਤੁਹਾਨੂੰ ਸ਼ਰੇਆਮ ਰਾਤ
ਇਹ ਹੈਗਾ ਹਰਭਜਨ ਸਿੰਘ ਹੈ ਨਾ ਦਾ ਹੈਗਾ।
ਨਹੀਂ ਐਸਐਚਓ ਸਾਹਿਬ, ਜੇ ਤੁਹਾਨੂੰ ਮੌਕੇ ਤੇ ਥਾਣਾ ਮੁਖੀ ਨੂੰ ਐਵੇਂ ਮਤਲਬ ਧਮਕਾਇਆ ਜਾਊਗਾ, ਗਾਲਾਂ ਕੱਢੀਆਂ ਜਾਣਗੀਆਂ, ਕ੍ਰਾਈਮ ਵਧੂਗਾ ਜੀ ਪੰਜਾਬ 'ਚ।
ਹਾਂ, ਇਹ ਕਰ ਰਿਹਾ।
ਨਹੀਂ, ਉਹਦੇ ਖਿਲਾਫ ਕਾਰਵਾਈ ਕਰਾਂਗੇ ਆਪਾਂ। ਆਪਾਂ ਕਿਸੇ ਦਾ ਮੂੰਹ ਨਹੀਂ ਆਪਾਂ
ਅਸੀਂ ਕਰਾਵਾਂਗੇ, ਕਰਾ ਕੇ ਜਾਵਾਂਗੇ।
ਅੱਜ ਅਸੀਂ ਉਰੇ ਬੈਠੇ ਹਾਂ ਜੀ, ਤੁਸੀਂ ਬਣਦੀ ਕਾਰਵਾਈ, ਜਿਹੜੇ ਬੰਦੇ ਦੀ ਜਿਹੜੀ ਕਾਰਵਾਈ ਬਣਦੀ ਕਾਰਵਾਈ ਕਰੋ।
ਕਰਾ ਕੇ ਜਾਵਾਂਗੇ।
ਸਾਡੇ ਬੰਦੇ ਜਿਹੜਾ ਪਰਚਾ ਹੋਇਆ ਉਹਦੀ ਵੈਰੀਫਾਈ ਕਰਕੇ ਸਾਨੂੰ ਵੈਰੀਫਾਈ ਕਰੋ ਜੀ ਵੀ ਉਹ ਬੰਦਾ ਦੋਸ਼ੀ ਹੈ ਨਹੀਂ ਦੋਸ਼ੀ। ਸਾਡੇ ਵਾਲਾ ਆਹ ਕੰਮ
ਇਨਕੁਆਇਰੀ ਹੋਣੀ ਚਾਹੀਦੀ ਹੈ। ਕਹਿਣ ਲੱਗੇ ਪੈਸੇ ਖਾ ਗਏ ਜੀ, ਆ ਕਰੋ ਜੀ, ਆ ਕਰੋ। ਕਹਿੰਦੇ ਤੇਰਾ ਕੋਈ ਬਿਨਾਂ ਵਜ੍ਹਾ ਕਿਸੇ ਦੀ ਕੋਈ ਗੱਲ ਨਹੀਂ ਕਿਸੇ ਦੀ ਹੋਈ ਵੀ, ਨਾ ਕਿਸੇ ਦੀ ਪੈਸੇ ਦੀ ਨਾ ਲੈਣਾ।
ਇੱਕ ਤਰਫਾ ਸੁਣ ਕੇ ਪਰਚਾ ਹੋਇਆ ਹੈ।
ਆਹ ਮੁੰਡੇ ਤੇ ਤਿੰਨ ਵਾਰ ਪਰਚਾ ਦਰਜ ਹੋ ਗਿਆ ਇਹਦੇ ਹਸਬੰਡ ਤੇ, ਇੱਕ ਤਰਫਾ ਹੋ ਜਾਂਦਾ।
ਸਾਰੇ ਨਰੇਗਾ ਵਾਲਿਆਂ ਨੂੰ
ਤੀਜੀ ਵਾਰ ਪਰਚਾ ਦਰਜ ਹੋ ਰਿਹਾ, ਸਾਡੀ ਕਿਉਂ ਨਹੀਂ ਸੁਣਵਾਈ ਹੋ ਰਹੀ ਹੈ?
ਉੱਥੇ ਗਾਲ ਕੱਢੀ ਆ ਕੋਈ?
ਕੋਈ ਗਾਲ ਨਹੀਂ ਕੱਢੀ ਉੱਥੇ ਜੀ, ਪਿਆਰ ਨਾਲ ਗੱਲ ਹੋਈ ਹੈ।
ਇੱਕ ਤਰਫ ਸੁਣ ਕੇ ਪਰਚਾ ਗਲਤ ਕਰਿਆ, ਬਿਲਕੁਲ ਨਜਾਇਜ਼।
ਉਹ ਜਦੇ ਫੋਨ ਥਾਣੇ ਫੋਨ ਕਰ ਦਿੰਦਾ, ਇਹਦਾ ਅਸੂਲ ਹੈ ਬੰਦੇ ਦਾ, ਜਿਹਦੇ ਕਰਨ ਦਾ
ਐਸਐਚਓ, ਇਹਨੂੰ ਵੈਰੀਫਾਈ, ਸਾਡੀ ਬੇਨਤੀ ਆ ਤੁਹਾਨੂੰ, ਇਹਨੂੰ ਵੈਰੀਫਾਈ ਕਰਕੇ ਪਰਚਾ ਕੈਂਸਲ ਕਰੋ ਜੀ। ਜਿਹੜੀ ਆ ਤੁਹਾਡੇ ਕੋਲ ਦਰਖਾਸਤ ਆਈ ਆ ਮੌਕੇ ਤੇ, ਇੱਕ ਮਿੰਟ ਜੀ, ਇੱਕ ਮਿੰਟ ਜੀ, ਤੁਹਾਡੇ ਮੌਕੇ ਤੇ ਗਵਾਹ ਨੇ ਜੀ ਪਿੰਡ ਦੇ, ਇਹਨਾਂ ਤੇ ਬਣਦੀ ਕਾਰਵਾਈ ਕਰੋ। ਔਰ ਸਾਡੀ ਇੱਕ ਹੁਣ ਤੁਹਾਨੂੰ ਹੱਥ ਬੰਨ੍ਹ ਕੇ ਹੋਰ ਬੇਨਤੀ ਹੈ, ਜਿਹੜੀ ਰਾਤ ਇਹਨਾਂ ਨੇ ਬਦਸਲੂਕੀ ਪੁਲਿਸ ਨਾਲ ਕੀਤੀ ਆ, ਸਾਨੂੰ ਉਹਦੀ ਵੀ ਸਰ ਕਾਰਵਾਈ ਚਾਹੀਦੀ ਆ।
ਉਹ ਚਾਹੀਦੀ ਹੈ, ਕਰਨੀ ਬੰਦੀ।
ਜਦੋਂ ਤੁਹਾਨੂੰ ਕਹਿ ਸਕਦੇ ਆਮ ਬੰਦੇ ਦਾ ਕਰਨਾ ਸੌਖਾ ਹੀ ਆ।
ਮੈਂ ਸਰ ਮੈਨੂੰ ਪੂਰੀ ਉਮੀਦ ਹੈ, ਅੱਜ ਤੱਕ ਪਟਿਆਲੇ ਜ਼ਿਲ੍ਹੇ ਦੇ ਨਾ ਇਹੋ ਜਿਹੇ ਐਸਐਸਪੀ ਆਏ ਨੇ, ਨਾ ਆਉਣੇ ਨੇ ਜਿਹੜੇ ਐਸਐਸਪੀ ਹੁਣ ਨੇ।
ਸ਼ਰਮਨਾਕ ਗੱਲ ਕੀਤੀ ਇਹਨਾਂ
ਤੁਸੀਂ ਬਣਦੀ ਕਾਰਵਾਈ ਜੋ ਪੁਲਿਸ ਦੇ ਖਿਲਾਫ ਬੋਲੇ ਨੇ, ਬਣਦੀ ਕਾਰਵਾਈ, ਜਿਹੜਾ ਬੰਦਾ ਬੋਲਿਆ ਠੋਕ ਕੇ ਬਣਦੀ ਕਾਰਵਾਈ ਕਰੋ।
ਇਹਦੀ ਵੀਡੀਓ ਵੀ ਪਈ ਹੈ ਜੀ, ਧਮਕਾ ਕੇ ਗਏ ਜੀ।
ਪਰਚਾ
ਇਹਦੀ ਵੀਡੀਓ ਵੀ ਪਈ ਆ, ਜਿਹੜਾ ਉਹ ਘਰੇ ਆ ਕੇ ਗਾਲਾਂ ਕੱਢ ਕੇ ਗਿਆ, ਬੋਲ ਕੇ ਗਿਆ ਏ, ਉਹਦੀ ਸਾਡੀ ਸਾਰੀ ਉਹ ਵੀਡੀਓ ਪਈ ਆ।
ਹਰਭਜਨ ਨੇ ਤਾਂ ਵੀਡੀਓਗ੍ਰਾਫੀ ਕਰੀ ਹੈ ਜੀ ਸਾਡੇ।
ਇਹਨਾਂ ਨੇ ਘਰ ਦੀ ਵੀਡੀਓ ਬਣਾਈ ਆ ਪੰਚ ਨੇ। ਹਰੇਕ ਹੀ ਗੁੰਡਾ ਬਣਿਆ ਫਿਰਦਾ, ਮੈਨੂੰ ਕਹਿ ਦਿੰਦੇ ਨੇ ਫਿਰਦੀਆਂ ਤੈਨੂੰ
ਸਾਰੇ ਬੰਦੇ ਹੈਗੇ ਤੇ ਕਿੰਨੇ ਹੈਗੇ ਨੇ? ਅਵਤਾਰ ਬਤੂਰਾਂ ਦੇ ਨਾਂ ਸਭ ਦੇ।
ਕਰਾਂਗੇ। ਹਰਭਜਨ ਤੇ ਮਹੰਤ ਖਨੌੜਾ ਤੇ ਆ।
ਆਹੋ, ਜਿਹੜੇ
ਦਰਸ਼ਨ ਦਰਸ਼ਨ।
ਹਰਭਜਨ ਤੇ ਆ, ਲਾਡੀ ਆ।
ਕਾਰਵਾਈ ਹੋਊਗੀ ਭੈਣੇ, ਤੁਸੀਂ ਟੈਨਸ਼ਨ ਨਾ ਲਓ, ਧੱਕਾ ਨਹੀਂ ਹੋਣ ਦਿੰਦੇ ਅਸੀਂ।
ਆ ਧੱਕਾ ਹੀ ਤਾਂ ਹੋਇਆ ਅੱਜ ਜਿਹੜਾ
ਹੋਰ ਧੱਕਾ ਇਦੋਂ ਪਰੇ ਕੀ ਹੋਊਗਾ? ਜੇ ਮੰਨ ਲਓ ਵੀ ਉਹ ਬੰਦੇ ਦੇ ਨਾਲ ਕੋਈ ਤੁਰਨ ਵਾਲਾ ਹੀ ਨਾ ਹੁੰਦਾ, ਧੱਕਾ ਹੀ ਹੋ ਗਿਆ ਸੀ ਫਿਰ।
ਚਲੋ ਕੋਈ ਨਾ, ਤੁਹਾਡੇ ਦਰਖਾਸਤ ਆ ਗਈ।
ਨਹੀਂ, ਮਜ਼੍ਹਬੀਆਂ ਦੇ ਮੁੰਡੇ ਤੇ ਪਹਿਲਾਂ ਉਹਨੇ ਧੱਕੇ ਨਾਲ ਪਰਚੇ ਦਿੱਤੇ ਹੋਏ ਨੇ। ਅਸੀਂ ਨਹੀਂ ਉੱਠਦੇ ਜੀ ਜਿੰਨਾ ਚਿਰ ਉਹਨਾਂ ਦੇ ਪਰਚਾ ਨਹੀਂ ਹੁੰਦਾ, ਕਾਰਵਾਈ
ਕਿਉਂਕਿ ਉਹ ਬੰਦੇ ਦੇਖੋ ਝੂਠਾ ਪਰਚਾ ਕਰਾ ਗਏ ਜੀ। ਅਸੀਂ ਆਪਣੀ ਸੱਚਾਈ
ਅੱਜ ਸਵੇਰੇ ਇਹ ਵੀ ਅੰਦਰ ਦੀ ਸਰ।
ਹੁਣ ਅੱਗੇ ਇਹਨਾਂ ਗਰੀਬਾਂ ਦਾ ਕੀ ਕਸੂਰ ਆ?
ਅਸੀਂ ਮਜ਼ਦੂਰੀ ਕਰਦੇ ਹਾਂ, ਸਾਨੂੰ ਤੀਏ ਦਿਨ ਸਾਡੇ ਪਰਚਾ ਕਰ ਦਿੰਦੇ ਨੇ। ਸਾਡੀ ਕਿਉਂ ਨਹੀਂ ਸੁਣਵਾਈ ਨਹੀਂ ਕਿਰਿਆ ਗਲਤੀ ਆ?
ਤਿੰਨ ਤਿੰਨ ਪਰਚੇ ਨੇ ਜੀ ਗਰੀਬਾਂ ਦੇ।
ਇੱਕ ਮਿੰਟ, ਇੱਕ ਮਿੰਟ ਜੀ, ਇੱਕ ਬੋਲੋ। ਇਹਨਾਂ ਦੀ ਵੀਡੀਓ ਬਣਾਈ ਜਿਹੜੀ, ਉਹਦੇ ਵਿੱਚ ਕਹਿ ਰਹੇ ਆ ਇਹ ਵੀ ਇਹਨਾਂ ਨੇ ਸਰਕਾਰੀ ਉਹਨਾਂ 'ਚ ਵਿਘਨ ਪਾਇਆ ਜੀ, ਤੇ ਸਾਡੇ ਕੋਲ ਲਾਈਵ ਵੀਡੀਓ ਆ, ਇਹ ਚੈਨਲ ਤੋਂ ਰਾਤ ਇਹਨਾਂ ਨੇ ਵੀਡੀਓ ਬਣਾਈ ਹੈ, ਠੀਕ ਹੈ ਜੀ। ਕੋਈ ਬੋਲ ਰਿਹਾ, ਇਹ ਸ਼ੂਟ ਕਰਦੇ ਨੇ ਸਾਰਾ ਕੁਝ, ਉਹ ਖਬਰ ਸਾਰੀ ਉਹ ਡਿਸਪਲੇ ਹੋਈ ਹੋਈ ਆ, ਨੈਟ ਤੇ ਪਈ ਆ, ਠੀਕ ਹੈ ਜੀ। ਤੇ ਉਹਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਹੁਣ ਤੁਸੀਂ ਕਰਨੀ ਹੈ। ਤੁਹਾਨੂੰ ਗਾਲਾਂ ਕੱਢ ਕੇ ਗਿਆ, ਪੁਲਿਸ ਨੂੰ ਸਾਨੂੰ ਗਾਲਾਂ ਕੱਢ ਕੇ ਗਿਆ, ਉਹ ਚੱਕ ਕੇ ਲੈ ਕੇ ਆਓ।
ਸਰ ਗੋਪਾਲ ਖਨੌੜੇ ਨੂੰ ਹੁਣੇ ਚੱਕ ਕੇ ਲਿਆਓ।
ਗੋਪਾਲ ਨੂੰ ਜੀ।
ਵੀਡੀਓ ਤੁਹਾਨੂੰ ਭੇਜ ਦਿੰਦੇ ਆ ਜੀ।
ਸਰ, ਮੈਨੂੰ ਕਹਿੰਦਾ ਜੀ ਸਵੇਰੇ ਜਦ ਅਸੀਂ ਧਰਨੇ ਤੇ ਐਂਟਰ ਹੋਏ ਆ, ਜੇ ਉਹਦੇ ਨਾਲ ਚਾਰ ਬੰਦੇ ਤੁਰਨ ਵਾਲੇ, ਅਸੀਂ ਕਿਹੜੇ ਮਰੇ ਹੋਏ ਆ ਫਿਰ?
ਨਹੀਂ, ਸਾਰੇ ਜਿਹੜੇ ਵੀ
ਕਹਿੰਦਾ ਸਾਧੂ ਸਿੰਘ ਨੂੰ ਮੈਂ ਸਤਿ ਸ਼੍ਰੀ ਅਕਾਲ ਬੁਲਾਈ, ਉਹ ਮੇਰੀ ਫੈਮਿਲੀ ਨਾਲ ਰਿਲੇਟਡ ਨੇ, ਮੇਰੇ ਨਾਨਾ ਜੀ ਨਾਲ। ਮੈਂ ਕਿਹਾ ਸਰ ਸਤਿ ਸ਼੍ਰੀ ਅਕਾਲ ਜੀ, ਕਹਿੰਦਾ ਸਤਿ ਸ਼੍ਰੀ ਅਕਾਲ। ਕਹਿੰਦਾ ਤੂੰ ਇਹਦੇ ਕੋਲ ਖੜਾ ਕੀ ਕਰਦਾ? ਮੇਰੇ ਪਿੰਡ ਦੇ ਬੰਦੇ ਕਿਉਂ ਧਰਨੇ ਤੇ ਆਏ? ਕਿਹੜਾ ਉੱਥੋਂ ਇਹਦੇ ਨਾਲ ਖਨੌੜੇ ਦਾ ਸੀ? ਜਿੰਨੀ ਇਹਦੇ ਨਾਲ ਆਏ ਨੇ ਜੱਟ, ਸਭ ਸ਼ਾਮਲਾਟੀ ਨੇ।
ਹਾਂ ਸਾਹਿਬ ਦੀ ਫੈਮਿਲੀ ਲੈ ਕੇ ਆਇਆ, ਮੈਨੂੰ ਵੀ ਚੱਕ ਕੇ ਅੰਦਰ ਕਰਤਾ।
ਅਸੀਂ ਜੇ ਆਮ ਆਪਦਾ ਕਰਕੇ ਖਾਂਦੇ ਹਾਂ, ਮੇਰੇ ਹਸਬੰਡ ਦੀ ਡੈਥ ਹੋਈ ਹੈ, ਉਹ ਮੇਰੇ ਕਰੈਕਟਰ ਤੇ ਕਿਵੇਂ ਉਂਗਲੀ ਚੱਕ ਸਕਦਾ? ਨਹੀਂ ਮੈਨੂੰ ਪ੍ਰੂਫ ਦਵੇ, ਮੈਂ ਉਹਦੀ ਜੁੱਤੀ 'ਚ ਪਾਣੀ ਪੀ ਜੂ ਬੰਦੇ ਦੀ। ਮੇਰਾ ਪ੍ਰੂਫ ਕਰੇ ਵੀ ਮੈਂ ਕਿੱਥੇ ਕਰੈਕਟਰਲੈਸ ਹਾਂ। ਮੁੰਡਿਆਂ ਨਾਲ ਗੱਲ ਕਰਨੀ, ਬੰਦਿਆਂ ਨਾਲ ਗੱਲ ਕਰਨੀ, ਅਫਸਰਾਂ ਨਾਲ ਗੱਲ ਕਰਨੀ, ਕੋਈ ਤੀਵੀਂ ਕਰੈਕਟਰਲੈਸ ਨਹੀਂ ਹੋ ਜਾਂਦੀ। ਜਿਹੜੀਆਂ ਨੌਕਰੀਆਂ ਕਰਦੀਆਂ ਨੇ ਉਹ ਵੀ ਲੇਡੀਜ਼ ਨੇ, ਡੀਐਸਪੀ ਮੈਮ ਨੇ ਉਹ ਵੀ ਲੇਡੀਜ਼ ਨੇ, ਤਾਂ ਫਿਰ ਹਰੇਕ ਹੀ ਕਹਿ ਜਿਆ ਕਰੂਗਾ।
ਆਹ ਦੇਖੋ ਗਰੀਬ ਪਰਿਵਾਰ ਦਾ ਚੌਥਾ ਪਰਚਾ ਇਹਨਾਂ ਦੇ ਵਿਚਾਰਿਆਂ ਦਾ।
ਜਾਂਦਾ। ਮੇਰੇ ਛੋਟੇ ਛੋਟੇ ਬੱਚੇ ਨੇ, ਮੈਂ ਹਰੇਕ ਕੰਮ ਆਪਦਾ ਆਪ ਕਰਨਾ ਹੈ।
ਇਹਨਾਂ ਦਾ ਕੀ ਕਸੂਰ ਆ? ਜੇ ਪਾਵਰ ਹੈਗੀ ਆ, ਪੈਸਾ ਹੋ ਗਿਆ, ਥੋੜ੍ਹੀ ਕਿਸੇ ਨਾਲ ਧੱਕਾ
ਮਤਲਬ ਸਾਡੇ ਦੁੱਧ ਤੱਕ ਵੀ ਬੰਦ ਕਰਾ ਦਿੰਦਾ ਹੈ। ਜਿਹੜੇ ਉਹਦੇ ਰਿਲੇਟਡ ਨੇ, ਮੇਰਾ ਦੁੱਧ ਵੀ ਬੰਦ ਕਰਾਤਾ। ਕਹਿੰਦਾ ਸਦੀਕ ਤੇ ਲਾ ਲਾ।
ਸਵੇਰ ਦਾ ਅੰਦਰ ਬੈਠਾ ਸਰ ਇਹ।
ਨਾਲੇ ਆਹ ਨਰੇਗਾ ਵਾਲੀਆਂ
ਦਰਖਾਸਤਾਂ, ਤੁਹਾਡੀਆਂ ਦਰਖਾਸਤਾਂ ਆ ਗਈਆਂ ਜੀ, ਅਸੀਂ ਇਹਨਾਂ ਦੀ ਜਿਹੜੀ ਬਣਦੀ ਕਾਰਵਾਈ
ਇਹ ਤਾਂ ਪਹਿਲਾਂ ਦੀਆਂ ਵੀ ਦਿੱਤੀਆਂ ਹੋਈਆਂ ਨੇ ਜੀ, ਇਹ ਥਾਣੇ 'ਚ ਪਈਆਂ ਨੇ।
ਇੱਥੇ ਬੈਠੇ ਹੀ ਅਸੀਂ।
ਜਿਹੜੇ ਬਣਦੀ ਕਾਰਵਾਈ ਕਰਦੇ ਹਾਂ।
ਉਹਨੂੰ ਚੱਕ ਕੇ ਲਿਆਂਦਾ ਜਾਵੇ ਗੋਪਾਲ ਖਨੌੜਾ ਤਾਂ ਨਾਲੇ ਖਨੌੜੇ 'ਚ ਰਹਿੰਦਾ ਹੀ ਨਹੀਂ।